ਵੀਹ ਸਾਲਾਂ ਬਾਅਦ ਕਹਾਣੀ ਓ ਹੈਨਰੀ। ਸਿਪਾਹੀ ਦੇ ਸੁਸਤ, ਭਾਰੀ ਕਦਮਾਂ ਦੀ ਆਵਾਜ਼ ਸੜਕ ਵਿੱਚੋਂ ਆਈ। ਕੁਵੇਲਾ ਨਹੀਂ ਸੀ ਹੋਇਆ, ਅਜੇ ਤਾਂ ਰਾਤ ਦੇ ਦਸ ਵੀ ਨਹੀਂ ਸਨ ਵੱਜੇ, ਪਰ ਆਲੇ-ਦੁਆਲੇ ਕੋਈ ਨਹੀਂ ਸੀ। ਠੰਡੀ ਹਵਾ ਤੇ ਮੀਂਹ ਦੀ ਵਾਛੜ ਨੇ ਲੋਕਾਂ ਨੂੰ ਅੰਦਰੀਂ ਵਾੜ ਦਿੱਤਾ ਸੀ। ਸਿਪਾਹੀ ਆਮ ਰਫ਼ਤਾਰ ਨਾਲ ਚੱਲ ਰਿਹਾ ਸੀ। ਕਦੇ-ਕਦੇ ਉਹ ਰੁਕ ਕੇ ਵੇਖਦਾ ਕਿ ਦਰਵਾਜ਼ੇ ਨੂੰ ਤਾਲਾ ਠੀਕ ਤਰ੍ਹਾਂ ਲੱਗਿਆ ਹੋਇਆ ਹੈ। ਕਦੇ-ਕਦੇ ਉਹ ਆਪਣੇ ਡੰਡੇ ਨੂੰ ਘੁਮਾਉਂਦਾ ਜਾਂ ਸ਼ਾਂਤਮਈ ਗਲੀ ਵਿੱਚ ਘੋਖਵੀਂ ਨਜ਼ਰ ਮਾਰਦਾ। ਉਸ ਦੀ ਥੀਟ ਅਮਨ-ਚੈਨ ਵਾਲੀ ਸੀ। ਇੱਥੇ ਮੁੱਖ ਤੌਰ 'ਤੇ ਦੁਕਾਨਾਂ ਜਾਂ ਦਫ਼ਤਰ ਸਨ, ਜਿਹੜੇ ਕਦੋਂ ਦੇ ਬੰਦ ਹੋ ਗਏ ਸਨ। ਰੌਸ਼ਨੀ ਸਿਰਫ਼ ਕੋਨੇ ਵਾਲੇ ਕੈਮਿਸਟ ਸਟੋਰ, ਇੱਕ ਸਿਗਰਟ ਸਟੋਰ ਅਤੇ ਇੱਕ ਰਾਤ ਭਰ ਖੁੱਲ੍ਹਣ ਵਾਲੇ ਕੈਫ਼ੇ 'ਤੇ ਸੀ। ਸਿਪਾਹੀ ਅਚਾਨਕ ਹੌਲੀ ਚੱਲਣ ਲੱਗ ਪਿਆ। ਉਸ ਨੂੰ ਇੱਕ ਹਾਰਡਵੇਅਰ ਸਟੋਰ ਦੇ ਨੇੜੇ ਹਨੇਰੇ ਦਰਵਾਜ਼ੇ ਦੇ ਲਾਂਘੇ ਵਿੱਚ ਇੱਕ ਆਦਮੀ ਦਿਸਿਆ, ਜਿਸ ਦੇ ਮੂੰਹ ਵਿੱਚ ਅਣਬਲਦੀ ਸਿਗਰਟ ਸੀ। ਉਹ ਉਸ ਕੋਲ ਗਿਆ। "ਅਫ਼ਸਰਾ," ਆਦਮੀ ਨੇ ਤੁਰੰਤ ਆਖਿਆ, "ਮੈਂ ਤਾਂ ਇੱਥੇ ਇੱਕ ਦੋਸਤ ਦੀ ਉਡੀਕ ਕਰ ਰਿਹਾ ਹਾਂ। ਵੀਹ ਸਾਲ ਪਹਿਲਾਂ ਅਸੀਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਸੀ। ਇਹ ਗੱਲ ਤੈਨੂੰ ਬੜੀ ਅਜੀਬ ਲੱਗਦੀ ਏ, ਹੈ ਨਾ? ਮੈਂ ਤੈਨੂੰ ਦੱਸਾਂਗਾ ਤੇ ਫਿਰ ਤੈਨੂੰ ਆਪ ਹੀ ਸਮਝ ਆ ਜਾਵੇਗੀ। ਵੀਹ ਸਾਲ ਪਹਿਲਾਂ ਇੱਥੇ ਸਟੋਰ ਦੀ ਥਾਂ ਇੱਕ ਰੈਸਟਰਾਂ ਹੁੰਦਾ ਸੀ, ਬਿਗ ਜੋ ਬ੍ਰੈਡੀ ਰੈਸਟਰਾਂ। ਪੰਜ ਸਾਲ ਪਹਿਲਾਂ ਉਸ ਨੂੰ ਢਾਹ ਦਿੱਤਾ ਗਿਆ ਸੀ," ਸਿਪਾਹੀ ਨੇ ਆਖਿਆ। ਦਰਵਾਜ਼ੇ ਦੇ ਲਾਂਘੇ ਵਿੱਚ ਖੜ੍ਹੇ ਆਦਮੀ ਨੇ ਮਾਚਿਸ ਨਾਲ ਆਪਣੀ ਸਿਗਰਟ ਸੁਲਗਾਈ। ਮਾਚਿਸ ਦੀ ਰੌਸ਼ਨੀ ਵਿੱਚ ਸਿਪਾਹੀ ਨੇ ਇੱਕ ਪੀਲਾ, ਨਿੱਕੀਆਂ ਅੱਖਾਂ ਵਾਲਾ ਚੌਰਸ ਚਿਹਰਾ ਵੇਖਿਆ, ਜਿਸ ਦੇ ਸੱਜੇ ਭਰਵੱਟੇ ਦੇ ਨੇੜੇ ਇੱਕ ਛੋਟਾ ਸਫ਼ੈਦ ਨਿਸ਼ਾਨ ਵੀ ਸੀ। ਉਸ ਨੇ ਆਦਮੀ ਦਾ ਟਾਈ ਪਿੰਨ ਵੀ ਵੇਖਿਆ, ਜਿਸ 'ਤੇ ਬੇਤਰਤੀਬੀ ਨਾਲ ਹੀਰੇ ਜੜੇ ਹੋਏ ਸਨ। ਆਦਮੀ ਨੇ ਸਿਗਰਟ ਦਾ ਸੂਟਾ ਲਾਇਆ ਅਤੇ ਆਪਣੀ ਕਹਾਣੀ ਜਾਰੀ ਰੱਖੀ। "ਵੀਹ ਸਾਲ ਪਹਿਲਾਂ," ਉਸ ਨੇ ਆਖਿਆ, "ਮੈਂ ਇੱਥੇ ਆਪਣੇ ਸਭ ਤੋਂ ਚੰਗੇ ਮਿੱਤਰ ਤੇ ਦੁਨੀਆ ਦੇ ਸਭ ਤੋਂ ਸੱਚੇ ਆਦਮੀ ਜਿੰਮੀ ਵੈਲਜ਼ ਨਾਲ ਬਿਗ ਜੋ ਬ੍ਰੈਡੀ 'ਤੇ ਡਿਨਰ ਕੀਤਾ ਸੀ। ਜਿੰਮੀ ਤੇ ਮੈਂ ਇੱਥੇ ਨਿਊਯਾਰਕ ਵਿੱਚ ਇਕੱਠੇ ਪਲੇ ਸੀ। ਅਸੀਂ ਭਰਾਵਾਂ ਵਾਂਗ ਸੀ। ਮੈਂ ਅਠਾਰਾਂ ਵਰ੍ਹਿਆਂ ਦਾ ਸੀ ਤੇ ਜਿੰਮੀ ਵੀਹਾਂ ਦਾ। ਅਗਲੀ ਸਵੇਰ ਮੈਂ ਧਨ ਕਮਾਉਣ ਲਈ ਪੱਛਮ ਵੱਲ ਚਲਿਆ ਜਾਣਾ ਸੀ। ਪਰ ਜਿੰਮੀ? ਜਿੰਮੀ ਨੂੰ ਤਾਂ ਤੁਸੀਂ ਨਿਊਯਾਰਕ ਤੋਂ ਇੱਕ ਇੰਚ ਵੀ ਨਹੀਂ ਸੀ ਹਿਲਾ ਸਕਦੇ। ਉਸ ਲਈ ਤਾਂ ਦੁਨੀਆ ਵਿੱਚ ਇਹੀ ਇੱਕ ਥਾਂ ਸੀ। ਉਸ ਰਾਤ ਅਸੀਂ ਫ਼ੈਸਲਾ ਕੀਤਾ ਸੀ ਕਿ ਵੀਹਾਂ ਸਾਲਾਂ ਬਾਅਦ ਅਸੀਂ ਫਿਰ ਇੱਥੇ ਹੀ ਮਿਲਾਂਗੇ, ਚਾਹੇ ਅਸੀਂ ਕਿੰਨੇ ਵੀ ਦੂਰ ਹੋਈਏ, ਅਮੀਰ ਹੋਈਏ ਜਾਂ ਗ਼ਰੀਬ, ਜੇ ਜਿਊਂਦੇ ਹੋਏ ਤਾਂ ਜ਼ਰੂਰ ਮਿਲਾਂਗੇ। ਅਸੀਂ ਸੋਚਿਆ ਸੀ ਕਿ ਵੀਹ ਸਾਲਾਂ ਵਿੱਚ ਅਸੀਂ ਆਪਣੀਆਂ ਜ਼ਿੰਦਗੀਆਂ ਬਣਾ ਲਵਾਂਗੇ।" "ਇਹ ਸਭ ਬਹੁਤ ਦਿਲਚਸਪ ਹੈ," ਸਿਪਾਹੀ ਨੇ ਆਖਿਆ, "ਪਰ ਮੀਟਿੰਗਾਂ ਵਿਚਲਾ ਸਮਾਂ ਬਹੁਤ ਲੰਮਾ ਹੈ। ਤੈਨੂੰ ਆਪਣੇ ਮਿੱਤਰ ਬਾਰੇ ਮਗਰੋਂ ਕੁਝ ਨਹੀਂ ਪਤਾ ਲੱਗਿਆ?" "ਗੱਲ ਇਹ ਹੈ ਕਿ ਅਸੀਂ ਪਹਿਲਾਂ ਤਾਂ ਬਾਕਾਇਦਗੀ ਨਾਲ ਇੱਕ-ਦੂਜੇ ਨੂੰ ਖ਼ਤ ਲਿਖਦੇ ਰਹੇ। ਫਿਰ ਮੈਂ ਕੰਮ-ਕਾਰ ਵਿੱਚ ਇੰਨਾ ਰੁੱਝ ਗਿਆ ਕਿ ਮੇਰੇ ਕੋਲ ਖ਼ਤ ਲਿਖਣ ਦਾ ਸਮਾਂ ਹੀ ਨਹੀਂ ਸੀ ਹੁੰਦਾ। ਹੌਲੀ-ਹੌਲੀ ਅਸੀਂ ਇੱਕ-ਦੂਜੇ ਦਾ ਥਹੁ-ਟਿਕਾਣਾ ਭੁੱਲ ਗਏ। ਪਰ ਉਹ ਦੁਨੀਆ ਦਾ ਸਭ ਤੋਂ ਚੰਗਾ ਤੇ ਸੱਚਾ ਮਿੱਤਰ ਸੀ। ਮੈਨੂੰ ਯਕੀਨ ਹੈ ਕਿ ਜੇ ਜਿੰਮੀ ਜਿਊਂਦਾ ਹੋਇਆ ਤਾਂ ਉਹ ਆਪਣੇ ਮਿੱਤਰ ਨੂੰ ਕਦੇ ਵੀ ਨਹੀਂ ਭੁੱਲੇਗਾ।"
ਮੈਂ ਅੱਜ ਰਾਤ ਹਜ਼ਾਰ ਮੀਲ ਤੋਂ ਉਸਨੂੰ ਮਿਲਣ ਇੱਥੇ ਆਇਆ ਹਾਂ ਅਤੇ ਜੇ ਉਹ ਮਿਲ ਗਿਆ ਤਾਂ ਮੇਰਾ ਇੰਨਾ ਦੂਰੋਂ ਆਉਣਾ ਸਫਲ ਹੋ ਜਾਵੇਗਾ। ਪੱਛਮ ਵਾਲੇ ਆਦਮੀ ਨੇ ਆਪਣੀ ਜੇਬ ਵਿੱਚੋਂ ਇੱਕ ਖ਼ੂਬਸੂਰਤ ਘੜੀ ਕੱਢੀ। ਸਿਪਾਹੀ ਨੇ ਵੇਖਿਆ ਕਿ ਇਸ ਦੇ ਢੱਕਣਾਂ 'ਤੇ ਨਿੱਕੇ-ਨਿੱਕੇ ਹੀਰੇ ਜੜੇ ਹੋਏ ਸਨ। "ਦਸ ਵੱਜਣ 'ਚ ਤਿੰਨ ਮਿੰਟ ਰਹਿੰਦੇ ਹਨ," ਉਸ ਨੇ ਆਖਿਆ। ਪੂਰੇ ਦਸ ਵੱਜੇ ਸਨ ਜਦੋਂ ਅਸੀਂ ਬਿੱਗ ਜੋ ਬਰੈਡੀ ਦੇ ਦਰਵਾਜ਼ੇ 'ਤੇ ਇੱਕ ਦੂਜੇ ਨੂੰ ਅਲਵਿਦਾ ਆਖੀ ਸੀ। "ਪੱਛਮ ਵਿੱਚ ਤੂੰ ਚੰਗਾ ਰਿਹਾ?" ਸਿਪਾਹੀ ਨੇ ਪੁੱਛਿਆ। "ਬੁਰਾ ਵੀ ਨਹੀਂ। ਮੈਨੂੰ ਉਮੀਦ ਹੈ ਜਿੰਮੀ ਵੀ ਚੰਗਾ ਹੀ ਰਿਹਾ ਹੋਵੇਗਾ।" ਜਿੰਮੀ ਥੋੜ੍ਹਾ ਜਿਹਾ ਸੁਸਤ ਸੀ। ਬੰਦਾ ਵਧੀਆ ਸੀ, ਪਰ ਸੀ ਸੁਸਤ। ਉਹ ਕਦੇ ਕੋਈ ਰਿਸਕ ਨਹੀਂ ਸੀ ਲੈਂਦਾ। ਮੈਨੂੰ ਤਾਂ ਧਨ ਕਮਾਉਣ ਲਈ ਰਿਸਕ ਲੈਣਾ ਪਿਆ। ਪੱਛਮ ਵਿੱਚ ਤਾਂ ਇਹ ਸਭ ਕਰਨਾ ਵੀ ਪੈਂਦਾ ਹੈ। ਸਿਪਾਹੀ ਨੇ ਆਪਣਾ ਡੰਡਾ ਘੁਮਾਇਆ ਅਤੇ ਤੁਰਨ ਲੱਗਿਆ। "ਮੈਂ ਆਪਣੀ ਡਿਊਟੀ 'ਤੇ ਅੱਗੇ ਜਾਣਾ ਹੈ," ਉਸ ਨੇ ਆਖਿਆ। "ਉਮੀਦ ਹੈ ਤੇਰਾ ਮਿੱਤਰ ਆਵੇਗਾ। ਕੀ ਤੂੰ ਲੰਮਾ ਸਮਾਂ ਉਸ ਦੀ ਉਡੀਕ ਕਰੇਂਗਾ?" "ਘੱਟੋ-ਘੱਟ ਅੱਧਾ ਘੰਟਾ," ਆਦਮੀ ਨੇ ਆਖਿਆ। "ਜੇ ਜਿੰਮੀ ਜਿਉਂਦਾ ਹੋਇਆ ਤਾਂ ਉਦੋਂ ਤੱਕ ਜ਼ਰੂਰ ਆ ਜਾਵੇਗਾ।" "ਮੈਂ ਉਸ ਦੀ ਉਡੀਕ ਕਰਾਂਗਾ। ਮੈਨੂੰ ਬੁਰਾ ਨਹੀਂ ਲੱਗੇਗਾ ਜੇ ਮੈਨੂੰ ਜਿੰਮੀ ਦੀ, ਪਿਆਰੇ ਜਿੰਮੀ ਦੀ, ਲੰਮਾ ਸਮਾਂ ਵੀ ਉਡੀਕ ਕਰਨੀ ਪਵੇ। ਅਪਸਰਾ, ਸ਼ੁਭ ਰਾਤਰੀ।" "ਸ਼ੁਭ ਰਾਤਰੀ," ਸਿਪਾਹੀ ਨੇ ਆਖਿਆ ਅਤੇ ਸੁਸਤ ਭਾਰੀ ਕਦਮਾਂ ਨਾਲ ਕਿਤੇ-ਕਿਤੇ ਕਿਸੇ ਦਰਵਾਜ਼ੇ ਨੂੰ ਟੋਹੰਦਾ, ਆਪਣੀ ਬੀਟ ਵਿੱਚ ਤੁਰਦਾ ਰਿਹਾ। ਇਸ ਵੇਲੇ ਤੱਕ ਤੇਜ਼ ਮੀਂਹ ਪੈਣ ਲੱਗ ਪਿਆ ਸੀ ਅਤੇ ਹਨੇਰੀ ਵੀ ਆ ਗਈ ਸੀ। ਥੋੜ੍ਹੇ ਜਿਹੇ ਲੋਕ, ਜਿਹੜੇ ਅਜਿਹੇ ਭੈੜੇ ਮੌਸਮ ਵਿੱਚ ਅਜੇ ਬਾਹਰ ਸਨ, ਕਾਹਲੀ-ਕਾਹਲੀ ਸਿਰ ਝੁਕਾ ਕੇ ਦੌੜੇ। ਉਹਨਾਂ ਦੇ ਕੋਟਾਂ ਦੇ ਕਾਲਰ ਉੱਪਰ ਵੱਲ ਨੂੰ, ਟੋਪ ਹੇਠਾਂ ਵੱਲ ਨੂੰ ਅਤੇ ਹੱਥ ਜੇਬਾਂ ਵਿੱਚ ਸਨ। ਹਾਰਡਵੇਅਰ ਸਟੋਰ ਦੇ ਹਨੇਰੇ ਦਰਵਾਜ਼ੇ ਦੇ ਲਾਂਘੇ ਵਿੱਚ ਉਹ ਆਦਮੀ, ਜਿਹੜਾ ਹਜ਼ਾਰ ਮੀਲ ਤੋਂ ਆਪਣੇ ਪੁਰਾਣੇ ਮਿੱਤਰ ਨੂੰ ਮਿਲਣ ਆਇਆ ਸੀ, ਸਿਗਰਟ ਦੇ ਸੂਟੇ ਲਾਉਂਦਾ ਉਸ ਦੀ ਉਡੀਕ ਵਿੱਚ ਖੜ੍ਹਾ ਸੀ। ਉਸ ਨੂੰ ਉੱਥੇ ਉਡੀਕਦਿਆਂ ਵੀਹ ਕੁ ਮਿੰਟ ਹੋਏ ਸਨ ਜਦ ਇੱਕ ਲੰਮਾ ਆਦਮੀ ਕਾਹਲੀ-ਕਾਹਲੀ ਗਲੀ ਵਿੱਚੋਂ ਲੰਘ ਕੇ ਉਸ ਕੋਲ ਆਇਆ। ਹੋਰਨਾਂ ਵਾਂਗ ਇਸ ਆਦਮੀ ਨੇ ਵੀ ਰੇਨਕੋਟ ਪਾਇਆ ਹੋਇਆ ਸੀ, ਜਿਸ ਦਾ ਕਾਲਰ ਉੱਪਰ ਵੱਲ ਉਸ ਦੇ ਕੰਨਾਂ ਤੱਕ ਪਹੁੰਚਿਆ ਹੋਇਆ ਸੀ, ਜਦੋਂ ਕਿ ਉਸ ਦਾ ਟੋਪ ਹੇਠਾਂ ਉਸ ਦੇ ਮੱਥੇ ਤੱਕ ਆਇਆ ਹੋਇਆ ਸੀ। "ਤੂੰ ਬੌਬ ਐਂ?" ਆਦਮੀ ਨੇ ਅਨਿਸ਼ਚਿਤਤਾ ਨਾਲ ਪੁੱਛਿਆ। "ਜਿੰਮੀ ਵੈਲਜ਼, ਇਹ ਤੂੰ ਹੀ ਹੈਂ?" ਦਰਵਾਜ਼ੇ ਦੇ ਲਾਂਘੇ ਵਿੱਚ ਖੜ੍ਹਾ ਆਦਮੀ ਚਿੱਲਾਇਆ। ਹੁਣੇ ਆਏ ਆਦਮੀ ਨੇ ਪਹਿਲੇ ਦੇ ਦੋਵੇਂ ਹੱਥ ਆਪਣੇ ਹੱਥਾਂ ਵਿੱਚ ਘੁੱਟ ਲਏ। "ਤੂੰ ਬੌਬ ਐਂ? ਪਿਆਰਾ ਬੌਬ! ਮੈਨੂੰ ਯਕੀਨ ਸੀ ਕਿ ਜੇ ਤੂੰ ਜਿਉਂਦਾ ਹੋਇਆ ਤਾਂ ਜ਼ਰੂਰ ਆਏਂਗਾ। ਵੀਹ ਸਾਲ ਲੰਮਾ ਸਮਾਂ ਹੁੰਦੈ, ਹੈ ਨਾ? ਬਿੱਗ ਜੋ ਬਰੈਡੀ ਖ਼ਤਮ ਹੋ ਗਿਆ ਏ। ਕਿੰਨੀ ਮਾੜੀ ਗੱਲ ਐ। ਅਸੀਂ ਆਪਣੇ ਮਿਲਾਪ ਦੀ ਖੁਸ਼ੀ ਵਿੱਚ ਇੱਥੇ ਡਿਨਰ ਕਰ ਲੈਂਦੇ। ਤੈਨੂੰ ਪੱਛਮ ਕਿਵੇਂ ਲੱਗਿਆ?" "ਵਧੀਆ। ਇਸ ਨੇ ਮੈਨੂੰ ਉਹ ਸਭ ਕੁਝ ਦਿੱਤਾ ਜੋ ਮੈਂ ਚਾਹੁੰਦਾ ਸੀ। ਜਿੰਮੀ, ਤੂੰ ਬਹੁਤ ਬਦਲ ਗਿਆ ਏਂ। ਮੈਂ ਕਦੇ ਸੋਚਿਆ ਨਹੀਂ ਸੀ ਕਿ ਤੂੰ ਇੰਨਾ ਲੰਮਾ ਏਂ। ਮੇਰਾ ਖ਼ਿਆਲ ਹੈ ਤੇਰੇ ਜਾਣ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਲੰਮਾ ਹੋ ਗਿਆ। ਜਿੰਮੀ, ਨਿਊਯਾਰਕ ਵਿੱਚ ਤੇਰਾ ਸਭ ਠੀਕ ਚੱਲ ਰਿਹਾ ਏ?"
ਬੁਰਾ ਨਹੀਂ, ਮੈਨੂੰ ਕੋਈ ਸ਼ਿਕਾਇਤ ਨਹੀਂ। ਮੈਂ ਸ਼ਹਿਰ ਦੇ ਇੱਕ ਦਫ਼ਤਰ ਵਿੱਚ ਕੰਮ ਕਰਦਾ ਹਾਂ। ਬੌਬ, ਆ ਆਪਾਂ ਕਿਸੇ ਹੋਰ ਥਾਂ ਚੱਲੀਏ ਅਤੇ ਪੁਰਾਣੇ ਸਮਿਆਂ ਦੀਆਂ ਰੱਜ ਕੇ ਗੱਲਾਂ ਕਰੀਏ। ਦੋਵੇਂ ਬਾਹਾਂ ਵਿੱਚ ਬਾਹਾਂ ਪਾ ਕੇ ਤੁਰਨ ਲੱਗੇ। ਪੱਛਮ ਤੋਂ ਆਇਆ ਆਦਮੀ ਆਪਣੀ ਜ਼ਿੰਦਗੀ ਤੇ ਆਪਣੀਆਂ ਕਾਮਯਾਬੀਆਂ ਬਾਰੇ ਗੱਲਾਂ ਕਰਦਾ ਰਿਹਾ। ਦੂਜਾ, ਜਿਸ ਨੇ ਆਪਣਾ ਚਿਹਰਾ ਆਪਣੇ ਕੋਟ ਦੇ ਕਾਲਰ ਵਿੱਚ ਛੁਪਾਇਆ ਹੋਇਆ ਸੀ, ਬਹੁਤ ਦਿਲਚਸਪੀ ਨਾਲ ਸੁਣਦਾ ਰਿਹਾ। ਗਲੀ ਦੇ ਕੋਨੇ 'ਤੇ ਉਹ ਕੈਮਿਸਟ ਦੇ ਸਟੋਰ 'ਤੇ, ਜਿਹੜਾ ਰੌਸ਼ਨੀਆਂ ਨਾਲ ਜਗਮਗਾ ਰਿਹਾ ਸੀ, ਪਹੁੰਚੇ। ਉਹ ਰੁਕ ਗਏ ਅਤੇ ਉਹਨਾਂ ਨੇ ਇੱਕ ਦੂਜੇ ਵੱਲ ਚਿਹਰੇ ਵੱਲ ਧਿਆਨ ਨਾਲ ਦੇਖਿਆ। ਅਚਾਨਕ ਹੀ ਪੱਛਮ ਵਾਲਾ ਉੱਚੀ-ਉੱਚੀ ਬੋਲਣ ਲੱਗਿਆ, "ਤੂੰ ਜਿੰਮੀ ਵੈਲਜ਼ ਨਹੀਂ? ਵੀਹ ਸਾਲਾਂ ਦਾ ਸਮਾਂ ਲੰਮਾ ਸਮਾਂ ਤਾਂ ਹੁੰਦਾ ਹੈ, ਪਰ ਇੰਨਾ ਲੰਮਾ ਵੀ ਨਹੀਂ ਹੁੰਦਾ ਕਿ ਤੇਰਾ ਨੱਕ ਲੰਮੇ ਤੋਂ ਛੋਟਾ ਹੋ ਜਾਵੇ।" "ਪਰ ਇਹ ਸਮਾਂ ਇੰਨਾ ਲੰਮਾ ਤਾਂ ਹੁੰਦਾ ਹੈ ਕਿ ਇੱਕ ਭਲਾ ਆਦਮੀ ਮੁਜਰਿਮ ਬਣ ਜਾਏ," ਦੂਜੇ ਨੇ ਆਖਿਆ। "ਸਿਲਕੀ ਬੌਬ, ਤੂੰ ਪਿਛਲੇ ਦਸਾਂ ਮਿੰਟਾਂ ਤੋਂ ਹਿਰਾਸਤ ਵਿੱਚ ਹੈਂ। ਸ਼ਿਕਾਗੋ ਦੀ ਪੁਲਿਸ ਤੇਰੀ ਭਾਲ ਵਿੱਚ ਹੈ। ਉਸ ਨੂੰ ਪਤਾ ਸੀ ਕਿ ਤੂੰ ਇੱਧਰ ਜ਼ਰੂਰ ਆਏਂਗਾ ਅਤੇ ਸਾਨੂੰ ਫ਼ੋਨ ਆਇਆ ਸੀ ਕਿ ਅਸੀਂ ਨਜ਼ਰ ਰੱਖੀਏ। ਪੁਲਿਸ ਨੇ ਤੇਰੇ ਨਾਲ ਗੱਲ ਕਰਨੀ ਹੈ ਅਤੇ ਤੈਨੂੰ ਪਤਾ ਹੀ ਹੈ ਕਿ ਕਿਉਂ, ਉਸ ਬੈਂਕ ਡਾਕੇ ਬਾਰੇ। ਪਰ ਇਸ ਤੋਂ ਪਹਿਲਾਂ ਆਪਾਂ ਪੁਲਿਸ ਸਟੇਸ਼ਨ ਚੱਲੀਏ, ਮੈਂ ਤੈਨੂੰ ਇੱਕ ਛੋਟਾ ਜਿਹਾ ਪੱਤਰ ਦੇਣਾ ਹੈ। ਤੂੰ ਇਸ ਨੂੰ ਖਿੜਕੀ ਵਿੱਚੋਂ ਆ ਰਹੀ ਰੌਸ਼ਨੀ ਵਿੱਚ ਪੜ੍ਹ ਸਕਦਾ ਹੈਂ। ਇਹ ਪੱਤਰ ਜਿੰਮੀ ਵੈਲਜ਼ ਵੱਲੋਂ ਹੈ। ਉਹ ਇਸ ਬੀਟ ਦਾ ਸਿਪਾਹੀ ਹੈ।" ਪੱਛਮ ਵਾਲੇ ਆਦਮੀ ਨੇ ਪੱਤਰ ਵੇਖਿਆ। ਜਦ ਉਹ ਇਸ ਨੂੰ ਪੜ੍ਹਨ ਲੱਗਿਆ ਤਾਂ ਉਹ ਅਡੋਲ ਸੀ, ਪਰ ਫਿਰ ਉਸ ਦੇ ਹੱਥ ਕੰਬਣ ਲੱਗ ਪਏ। ਪੱਤਰ ਬਹੁਤ ਛੋਟਾ ਸੀ। "ਬੌਬ, ਮੈਂ ਸਮੇਂ ਸਿਰ ਪਹੁੰਚ ਗਿਆ ਸੀ, ਪਰ ਜਦ ਤੂੰ ਆਪਣੀ ਸਿਗਰਟ ਸੁਲਗਾਈ ਤਾਂ ਮੈਂ ਤੈਨੂੰ ਸਿਲਕੀ ਬੌਬ ਵਜੋਂ ਪਛਾਣ ਲਿਆ, ਜਿਹੜਾ ਸ਼ਿਕਾਗੋ ਪੁਲਿਸ ਨੂੰ ਲੋੜੀਂਦਾ ਹੈ। ਮੈਂ ਤੈਨੂੰ ਆਪ ਗ੍ਰਿਫ਼ਤਾਰ ਨਹੀਂ ਕਰ ਸਕਿਆ ਅਤੇ ਸਾਦੇ ਕੱਪੜਿਆਂ ਵਾਲੇ ਸਿਪਾਹੀ ਨੂੰ ਆਪਣਾ ਇਹ ਕੰਮ ਕਰਨ ਲਈ ਆਖਿਆ ਹੈ। ਜਿੰਮੀ।